ਅੱਜ ਬਟਾਲੇ ਸ਼ਹਿਰ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਹੁਰੇ ਪਿੰਡ ਤੋਂ ਵੀਰ ਜੀ ਹੁਣੀ ਸਾਡੇ ਕੋਲੇ ਪਹੁੰਚੇ ਆ, ਭਾਜੀ ਲੈ ਕੇ ਆਏ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਵਿਆਹ ਦੀ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਟਾਲੇ ਸ਼ਹਿਰ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਹੁਰੇ ਪਿੰਡ ਤੋਂ ਵੀਰ ਜੀ ਹੁਣੀ ਸਾਡੇ ਕੋਲੇ ਪਹੁੰਚੇ ਆ, ਭਾਜੀ ਲੈ ਕੇ ਆਏ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਵਿਆਹ ਦੀ ਭਾਜੀ। ਪਿਛਲੇ ਸਾਲ ਵੀ ਵੀਰੇ ਹੁਣੀ ਦੇ ਕੇ ਗਏ ਸੀ, ਸਾਡੇ ਨਾਲ ਜੁੜੇ ਹੋਏ ਨੇ manukhta di Sewa ਪਰਿਵਾਰ ਦੇ ਨਾਲ, ਤੇ ਅੱਜ ਵੀ ਵੀਰੇ ਹੁਣੀ, ਬਾਪੂ ਜੀ ਹੁਣੀ ਸਾਡੇ ਕੋਲੇ ਪਹੁੰਚੇ ਨੇ।
ਹਾਂਜੀ।
ਬਾਪੂ ਜੀ, ਤੁਹਾਡਾ ਨਾਮ ਕੀ ਆ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ। ਵੀਰ ਜੀ ਤੁਹਾਡਾ?
ਮੇਜਰ ਸਿੰਘ।
ਸੁਖਮਨਦੀਪ, ਸੁੱਖਾ ਸਿੰਘ ਜੀ।
ਸੁੱਖਾ ਸਿੰਘ ਜੀ।
ਇਹ ਚਾਰੋਂ ਮੈਂਬਰ ਸਾਡੇ ਬਟਾਲੇ ਸ਼ਹਿਰ ਤੋਂ ਆਏ ਨੇ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਦੀ ਡੇਟ ਹੈਗੀ ਆ 30 ਤਰੀਕ, 30 ਅਗਸਤ।
ਹਾਂਜੀ।
ਤੇ ਅੱਜ ਜਿਵੇਂ ਵਿਆਹ ਤੋਂ ਕੁਝ ਦਿਨਾਂ ਬਾਅਦ ਆਪਾਂ ਭਾਜੀ ਦੇ ਕੇ ਆਉਂਦੇ ਹੁੰਦੇ ਆ, ਉਸ ਰੂਪ 'ਚ ਬਾਈ ਜੀ ਹੁਣੀ ਸਾਡੇ ਕੋਲ ਆਏ ਨੇ। ਤੇ ਅਸੀਂ ਕਿੰਨੇ ਭਾਗਾਂ ਵਾਲੇ ਆ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵਿਆਹ ਦੇ ਸੰਬੰਧ 'ਚ ਸਾਨੂੰ ਭਾਜੀ ਮਿਲ ਰਹੀ ਹੈ। ਇਹ ਆਪਾਂ ਕਈ ਵਾਰੀ ਉੱਦਾਂ ਹੀ ਲਾਈਟ ਲੈ ਜਾਂਦੇ ਆ, ਸੋਚਦੇ ਨਹੀਂ ਗੱਲ। ਆਪਾਂ ਸੋਚਦੇ ਹਾਂ ਵੀ ਚਲੋ ਇੱਕ ਨਾਰਮਲ ਮਠਿਆਈ ਲੈ ਕੇ ਆਏ ਨੇ, ਪਰ ਨਹੀਂ, ਤੁਸੀਂ ਦੇਖੋ ਕਿੱਦਾਂ ਇਹ ਸਬੱਬ ਬਣਦੇ ਨੇ। ਉਸ ਟਾਈਮ ਗੁਰੂ ਸਾਹਿਬ ਦੇ ਜਦੋਂ ਵਿਆਹ ਹੋਏ ਹੋਣੇ ਆ ਬਟਾਲੇ ਸ਼ਹਿਰ ਦੇ ਵਿੱਚ, ਕਿਹੜੇ ਰਿਸ਼ਤੇਦਾਰਾਂ ਨੂੰ ਕਿੱਦਾਂ ਭਾਜੀਆਂ ਦਿੱਤੀਆਂ ਗਈਆਂ ਹੋਣੀਆਂ, ਕਿੰਨੇ ਕੁ ਲੋਕ ਹੋਣਗੇ ਜਿਨ੍ਹਾਂ ਦੇ ਘਰਾਂ 'ਚ ਭਾਜੀਆਂ ਪਹੁੰਚਦੀਆਂ ਹੋਈਆਂ ਹੋਣੀਆਂ। ਤੇ ਹੁਣ ਜਦੋਂ ਹਰ ਸਾਲ ਬਟਾਲੇ ਸ਼ਹਿਰ ਦੇ ਨੂੰ ਸਜਾਇਆ ਜਾਂਦਾ, ਉੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਵਿਆਹ ਦੇ ਵਰ੍ਹੇਗੰਢ ਵਾਲੇ ਦਿਨ ਉੱਥੇ ਕੀਰਤਨ ਹੁੰਦਾ, ਗੁਰਬਾਣੀ ਦਾ ਸੰਚਾਰ ਹੁੰਦਾ, ਪਾਠ ਹੁੰਦਾ, ਸਿੱਖ ਸੰਗਤਾਂ ਜੁੜਦੀਆਂ, ਤੇ ਕਿੰਨੇ ਕੁ ਲੋਕ ਹੁੰਦੇ ਆ ਜਿਹੜੇ ਉਸ ਸਥਾਨ 'ਤੇ ਜਾ ਕੇ ਦਰਸ਼ਨ ਕਰ ਪਾਉਂਦੇ ਆ, ਗੁਰੂ ਸਾਹਿਬ ਦੇ ਬਰਾਤ ਦੇ ਵਿੱਚ ਜਾਂ ਕਹਿ ਦਈਏ ਵਿਆਹ ਦੇ ਵਿੱਚ ਸ਼ਾਮਲ ਹੋ ਪਾਉਂਦੇ ਆ। ਤੇ ਕਿੰਨੇ ਕੁ ਲੋਕ ਹੁੰਦੇ ਆ ਜਿਨ੍ਹਾਂ ਨੂੰ ਉਸ ਘਰ ਤੋਂ ਭਾਜੀ ਦੇ ਰੂਪ 'ਚ, ਪ੍ਰਸ਼ਾਦ ਦੇ ਰੂਪ ਦੇ ਵਿੱਚ ਮਠਿਆਈਆਂ ਪਹੁੰਚਦੀਆਂ। ਅੱਜ ਸੁਪਨਿਆਂ ਦੇ ਘਰ 'ਚ ਅਸੀਂ ਕਰੀਬ 850 ਮੈਂਬਰ ਰਹਿੰਦੇ ਹਾਂ ਤੇ ਸਾਡੇ ਪਰਿਵਾਰ ਦੇ ਮੈਂਬਰ ਨੇ ਜਿਹੜੇ ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਨਾਲ ਹੀ ਉਹਨਾਂ ਦੇ ਤਨ ਤੇ ਕੱਪੜਾ, ਸਿਰ ਤੇ ਛੱਤ, ਸਮੱਸਿਆਵਾਂ ਦੇ ਵਾਸਤੇ ਦਵਾਈ ਦਾਰੂ ਔਰ ਪ੍ਰਸ਼ਾਦਾ ਪਾਣੀ, ਇਹ ਸਭ ਉਹਨਾਂ ਦੀ ਕਿਰਪਾ ਨਾਲ ਹੋ ਰਿਹਾ। ਸਾਡੀ ਤਾਂ ਇੰਨੀ ਔਕਾਤ ਨਹੀਂ ਸੀ ਵੀ ਅਸੀਂ 10 ਬੰਦਿਆਂ ਨੂੰ ਵੀ ਪ੍ਰਸ਼ਾਦਾ ਛਕਾ ਸਕੀਏ। ਤੇ ਫਿਰ ਉਹਨਾਂ ਦੇ ਰੂਪ ਦੇ ਵਿੱਚ ਹੀ ਸੰਗਤਾਂ ਆਉਂਦੀਆਂ, ਹਰ ਇੱਕ ਜ਼ਰੂਰਤ ਨੂੰ ਪੂਰਾ ਕਰਕੇ ਜਾਂਦੇ। ਤੇ ਅੱਜ ਇਹ ਵੀਰ ਜੀ ਹੋਣੀ ਸੰਗਤ ਰੂਪ 'ਚ ਇੱਥੇ ਆਏ ਨੇ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਦੀ ਵਰ੍ਹੇਗੰਢ ਤੇ ਭਾਜੀ ਲੈ ਕੇ ਆਏ ਨੇ। ਬਹੁਤ ਬਹੁਤ ਸ਼ੁਕਰੀਆ ਬਾਈ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ।
ਸਮਾਨ ਲਿਆਈ ਕਰੀਏ, ਸਮਾਨ ਕਰ ਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਕੁਝ ਦੇਣਾ ਚਾਹੁੰਦੇ ਹਾਂ ਜੀ, ਗੁਰੂ ਸਾਹਿਬ ਦੇ ਬਖਸ਼ੇ ਹੋਏ ਭੰਡਾਰ ਚੋਂ। ਇਹ ਬਹੇੜੇ ਦਾ, ਇਹ ਬਹੇੜੇ ਦਾ ਦਰਖਤ ਹੈ ਜੀ, ਇੱਕ ਟਾਹਲੀ ਦਾ ਜੀ, ਇੱਕ ਔਲੇ ਦਾ ਜੀ। ਬਾਪੂ ਜੀ ਔਲਾ ਜ਼ਰੂਰ ਲਵਾਇਓ।
ਠੀਕ ਹੈ।
ਬਾਕੀ ਵੀ ਵੀਰਾਂ ਨੂੰ ਬੇਨਤੀ ਆ, ਸਾਡੇ ਕੋਲੇ ਬਾਹਰ ਔਲੇ ਦੇ, ਬਹੇੜੇ ਦੇ, ਬਿੱਲ ਦੇ ਸਾਰੇ ਦਰਖਤ ਪਏ ਆ ਜੀ ਅੰਦਰ, ਪੌਦੇ ਜ਼ਰੂਰ ਲੈ ਕੇ ਜਾਇਓ, ਆਪਣੀ ਆਪਣੀ ਜਗ੍ਹਾ ਤੇ ਜ਼ਰੂਰ ਲਵਾਇਓ ਜੀ, ਕਿਉਂਕਿ ਆਹੀ ਹੁਣ ਸਮਾਂ ਰਹਿ ਗਿਆ ਮਹੀਨਾ ਕੀ, ਉਸ ਤੋਂ ਬਾਅਦ ਤਾਂ ਫਿਰ ਇਹ ਪੌਦੇ ਲੱਗਣੇ ਨਹੀਂਗੇ। ਇਹ ਬਕੈਣ ਆ। ਲੈ ਵੀ ਆ ਜਾ ਵੀ ਤੂੰ ਵੀ ਮਨਦੀਪ ਸਿੰਘ, ਲੈ ਵੀ ਤੂੰ ਵੀ ਲਾ।
ਵਾਹਿਗੁਰੂ।
ਵਾਹਿਗੁਰੂ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ ਬਾਪੂ ਜੀ।